ਹਾਂ ਵੀ ਸੁਖਜਿੰਦਰਾ, ਕੀ ਹਾਲ ਚਾਲ ਹੈ?
ਵਧੀਆ ਵਧੀਆ ਗੁਰਤੇਜ ਸਿੰਘ, ਤੂੰ ਦੱਸ।
ਹਾਂ ਵਧੀਆ।
ਹੋਰ?
ਹੋਰ ਫਸਲਵਾੜੀ ਠੀਕ ਹੈ ਤੇਰੀ?
ਮੈਂ ਠੀਕ ਹੈ, ਵਧੀਆ।
ਅੱਛਾ, ਕਿਵੇਂ ਫਿਰ ਝੋਨਾ ਝਾਨਾ ਜਮਾ ਵਧੀਆ?
ਉਹ ਯਾਰ ਝੋਨਾ ਤਾਂ ਗੁਰਤੇਜ ਜਿਹੜਾ ਤਾਂ ਆਪਾਂ ਪਹਿਲਾਂ ਲਾਇਆ ਸੀਗਾ,
ਅੱਛਾ।
ਉਹ ਤਾਂ ਠੀਕ ਹੈ, ਜਿਹੜਾ 20 ਜੂਨ ਨੂੰ 22 ਜੂਨ ਨੂੰ ਲਾਇਆ ਸੀ।
ਠੀਕ ਹੈ। ਹਾਂ।
ਪਰ ਜਿਹੜਾ ਆਪਾਂ ਹੁਣ ਅਚਾਰ ਪਾਇਆ ਮੱਕੀ ਵਾਲਾ, ਉਹਦੀ ਥਾਂ ਤੇ ਲਾਇਆ, ਉਹ ਝੋਨਾ ਖੱਟਾ ਜਿਹਾ ਬਾਹਲਾ ਹੋਇਆ ਪਿਆ, ਹਰਾ ਜਿਹਾ ਨਹੀਂ, ਮੋਸ਼ਨ ਜਿਹਾ ਨਹੀਂ ਫੜਦਾ।
ਅੱਛਾ। ਅੱਛਾ। ਤੇ ਡਾਕਟਰਾਂ ਡਾਕਟਰਾਂ ਨੂੰ, ਖੇਤੀਬਾੜੀ ਮਹਿਕਮੇ ਨੂੰ ਦਿਖਾਉਣਾ ਸੀਗਾ।
ਉਹ ਮੈਂ ਉਹਨਾਂ ਕੋਲੇ ਵੀ ਗਿਆ ਸੀ।
ਅੱਛਾ।
ਉਹ ਮੈਂ ਅਫਸਰਾਂ ਕੋਲੇ ਗਿਆ, ਜਾਂਦੇ ਨੂੰ ਮੈਨੂੰ ਅਫਸਰ ਕਹਿੰਦੇ, ਆ ਓਏ ਕਿਵੇਂ ਆਉਣੇ ਹੋਏ ਜੱਟਾ?
ਅੱਛਾ। ਅੱਛਾ।
ਮੈਂ ਕਿਹਾ ਅਫਸਰ ਜੀ ਝੋਨਾ ਹਰਾ ਨਹੀਂ ਹੁੰਦਾ, ਹੋਇਆ ਪਿਆ ਖੱਟਾ ਖੱਟਾ।
ਅੱਛਾ।
ਮੈਂ ਕਿਹਾ ਉਹ ਤੇ ਪਾਣੀ ਵੀ ਬਥੇਰੇ ਲਾਏ, ਉਹ ਤੇ ਰੇਹ ਵੀ ਬਥੇਰੇ ਪਾਏ, ਰੇਹ ਦਾ ਵੀ ਪਾਇਆ DAP ਦਾ ਗੱਟਾ ਗੱਟਾ, ਅਫਸਰ ਜੀ ਝੋਨਾ ਫੇਰ ਖੱਟੇ ਦਾ ਖੱਟਾ।
ਹਾਂ। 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 ਹਾਂ।
ਅਫਸਰ ਮੈਨੂੰ ਅੱਗੋਂ ਕਹਿੰਦੇ, ਮੈਨੂੰ ਆਂਦੇ ਆਉਂ ਕਰ, ਇਹ ਤੇ ਲੋਹਾ ਵਾਹਵਾ ਸਾਰਾ ਪਾ।
ਅੱਛਾ। ਅੱਛਾ, ਪਾਇਆ ਫਿਰ ਤੂੰ ਲੋਹਾ?
ਮੈਂ ਹਾਂ ਉਹਨਾਂ ਦੇ ਕਹਿਣ ਤੇ ਮੈਂ ਲੋਹਾ ਪਾਤਾ।
ਅੱਛਾ।
ਫੇਰ ਮੈਂ ਉਹਨਾਂ ਕੋਲੇ ਅਫਸਰਾਂ ਕੋਲੇ ਜਾ ਵੜਿਆ।
ਅੱਛਾ।
ਮੈਂ ਕਿਹਾ ਅਫਸਰ ਜੀ ਮੈਂ ਤੁਹਾਡੇ ਕਹਿਣ ਤੇ ਝੋਨੇ 'ਚ ਲੋਹਾ ਵੀ ਪਾਤਾ, ਪਰ ਝੋਨਾ ਫੇਰ ਖੱਟੇ ਦਾ ਖੱਟਾ।
ਹਾਂ। ਹਾਂ।
ਅਫਸਰ ਅੱਗੋਂ ਮੈਨੂੰ ਆਂਦੇ, ਤੂੰ ਕਿੰਨਾ ਕੁ ਲੋਹਾ ਪਾਇਆ?
ਅੱਛਾ।
ਮੈਨੂੰ ਅੱਗੋਂ ਕਹਿੰਦੇ, ਅਫਸਰ ਕਹਿੰਦੇ, ਤੂੰ ਕਿੰਨਾ ਕੁ ਲੋਹਾ ਪਾਇਆ?
ਅੱਛਾ। ਅੱਛਾ। ਹਾਂ।
ਮੈਂ ਕਿਹਾ ਅਫਸਰ ਜੀ ਤਵੀਆਂ, ਜਾਲ, ਜਿੰਦਰੀ, ਕਰਾਹਾ ਵੀ ਖੜਾਇਆ ਨਾਲ, ਇੰਨਾ ਲੋਹਾ ਪਾਇਆ।
ਹਾਂ। ਹੂੰ। ਅੱਛਾ।
ਅਸਲ ਵਿੱਚ ਤਾਂ ਮੈਂ ਕਿਹਾ ਪੁੱਛੋ ਅਫਸਰ ਜੀ, ਟਰੈਕਟਰ ਟਰਾਲੀ ਵੀ ਨਾਲ ਖੜਾਇਆ। ਅੱਗੋਂ ਗੁਰਤੇਜ ਮੈਨੂੰ ਅਫਸਰ ਪਤਾ ਕੀ ਕਹਿੰਦੇ?
ਅੱਛਾ।
ਆਂਦੇ ਹਾਂ ਹਾਂ ਹੁਣ ਕੀ ਹੋ ਗਿਆ, ਫੇਰ ਮੁੜ ਕੇ ਆ ਗਿਆ।
ਹਾਂ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਅਫਸਰ ਜੀ ਜੇ ਲੋਹੇ ਨਾਲ ਨਹੀਂ ਫਰਕ ਪਿਆ, ਸਿਲਵਰ ਜਾਂ ਸਟੀਲ ਪਾ ਦਈਏ।
ਹਾਂ। ਹਾਂ। ਹਾਂ।